ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ, ਸਵਾਗਤ ਹੈ ਜੀ ਅੱਜ ਦੇ ਬਲੌਗ 'ਚ। ਕਿਰਪਾ ਰੱਖੇ ਮਾਲਕ, ਚੜ੍ਹਦੀ ਕਲਾ, ਦਿਨ ਦੁੱਗਣੇ ਰਾਤ ਚੌਗੁਣੇ ਤਰੱਕੀਆਂ ਬਖਸ਼ੇ। ਵੀ ਅੱਜ ਥੋੜ੍ਹਾ ਜਿਹਾ ਲੇਟ ਹੋ ਗਏ ਕੰਮ, ਰਿਸ਼ਤੇਦਾਰੀ 'ਚ ਗਏ ਵੇ ਤੇ। ਵੀ ਰਿਸ਼ਤੇਦਾਰੀ ਆਪਣੀ ਜਿਹੜੀ ਭਾਣਜੀ ਦਾ ਵਿਆਹ ਹੋਇਆ ਤਾ 17 ਫਰਵਰੀ ਨੂੰ, ਵੀ ਉਹਨਾਂ ਜਾਣਾ ਪਰਸੋਂ ਨੂੰ ਹੁਣ ਬਾਹਰ ਨੂੰ ਕਨੇਡਾ ਨੂੰ। 24 ਤਰੀਕ ਦਿੱਤੀ ਵੀ ਤੇ ਉਹਨਾਂ ਨੇ ਪਹਿਲਾਂ ਟਿਕਟਾਂ ਹੈਗੀਆਂ ਦੀਆਂ। ਵੀ ਬੰਨ੍ਹਿਆ ਹੋਇਆ ਟਾਈਮ ਆ ਜਾਂਦਾ ਬਾਈ, ਬਹੁਤ ਛੇਤੀ ਨਿਕਲਦਾ ਟਾਈਮ। ਸਾਨੂੰ ਆਏਂ ਤਾਂ ਵੀ ਬਹੁਤ ਦੂਰ ਆ ਹਲੇ 24 ਤਰੀਕ, ਆ ਗਈ 24 ਤਰੀਕ ਵੀ। ਬਾਕੀ ਕੱਲ੍ਹ ਦੇ ਉਹ ਆਪਣੇ ਪਿੰਡ ਦੇ ਭਾਈ ਮਾਹੂ ਆਣੇ ਤੇ ਪਹੁੰਚੇ ਵੇ ਤੇ ਪਿੰਡ ਰਣਜੀਤਪੁਰਾ। ਵੀ ਅੱਜ ਸਵੇਰ ਦੇ ਉਹਨਾਂ ਨੂੰ ਗਏ ਵੇ ਮਿਲਣ ਵਾਸਤੇ ਉੱਥੇ। ਕਿਉਂ ਫਿਰ ਉਹਨਾਂ ਨੂੰ ਹੁਣ ਅੱਗੇ ਤਾਂ ਇੱਥੇ ਤੁਰਦੀ ਸਾਡੇ ਕੋਲ ਤੇ ਹੁਣ ਉੱਥੇ ਆਪਣੇ ਸਹੁਰਿਆਂ ਦੇ ਜਾਊਗੀ। ਮਿਲਣ ਵਾਸਤੇ ਆਏ ਵੇ, ਟਾਈਮ ਲੱਗਦਾ ਬਹੁਤ, ਬਾਟ ਜ਼ਿਆਦਾ। ਚਲੋ ਅਸੀਂ ਤਾਂ ਫੇਰ ਵੀ 5 ਘੰਟੇ ਜਾਏ ਤੇ ਉਹਦਾ ਫੇਰ 6 ਘੰਟੇ ਲਾ ਦਿੰਦੇ ਆ। ਕਿਉਂ ਗੱਡੀ ਥੋੜ੍ਹੀ ਜਿਹੀ ਇੱਧਰ ਉੱਧਰ ਬਾਹਰ ਗੱਡੀ ਚਲਾਉਣੀ ਕੁਛ ਹੋਰ ਢੰਗ ਹੈ, ਇੱਧਰ ਵਾਲਾ ਕੁਛ ਢੰਗ ਹੋਰ ਹੈ। ਵੀ ਟਾਈਮ ਵੱਧ ਲਾ ਦਿੰਦੇ ਆ, 6, 6.5 ਘੰਟੇ ਲਾ ਦਿੰਦੇ ਆ ਆਉਣ ਨੂੰ। 10 ਵਜੇ ਦਾ ਤੁਰੇ, ਮੈਂ ਕਹਿੰਦਾ 6 ਵੱਜ ਗਏ ਕੱਲ੍ਹ ਵੀ ਸ਼ਾਮ ਨੂੰ। ਮੈਂ ਇੰਨੇ 'ਚ ਸਫ਼ਰ ਕਰਕੇ ਬੰਦਾ ਥੱਕ ਜਾਂਦਾ। ਚਲੋ ਇੱਕ ਦੋ ਕੰਮ ਵੀ ਤਾਂ ਉਹਨਾਂ ਨੇ ਕੱਢੇ ਵੀ ਆ ਕੇ ਚੰਡੀਗੜ੍ਹ ਕੋਈ ਕੱਪੜੇ, ਤੁਹਾਨੂੰ ਪਤਾ ਹੀ ਵੀ ਜਾਣ ਕਰਕੇ ਕੱਪੜੇ ਲੀੜਾ ਲਿਜਾਣਾ ਪੈਂਦਾ। ਉੱਧਰ ਦੇ ਟੇਚੀ ਇੱਧਰ ਨੂੰ ਭਰ ਲਿਆਉਂਦੇ, ਇੱਧਰ ਦੇ ਟੇਚੀ ਉੱਧਰ ਨੂੰ ਲੈ ਜਾਂਦੇ ਆ। ਅੱਜ ਸਵੇਰ ਦੇ ਵੀ ਕਿਤੇ ਹੋਰ ਰਿਸ਼ਤੇਦਾਰੀ ਵਿੱਚ ਨਿਕਲੇ ਵੇ ਤੇ ਮਾੜਾ ਜਿਹਾ ਉਹਨਾਂ ਨੇ 10 ਕੁ ਵਜੇ ਪਹੁੰਚਣਾ ਤਾ। ਆਪਾਂ ਵੀ ਫਿਰ 10 ਕੁ ਵਜੇ ਉਹਨਾਂ ਕੋਲ ਪਹੁੰਚ ਗਏ। ਚਲੋ ਹੁਣ ਉੱਥੇ ਉਹਨਾਂ ਦਾ ਭਾਈ ਸਾਰਾ ਕੰਮ ਨਿਬੇੜ ਕੇ ਆਪਣਾ ਪਹੁੰਚ ਕੇ ਘਰਾਂ ਆ ਗਏ। ਵੀ ਹੁਣ ਦਿਖਾਉਂਦੇ ਤੁਹਾਨੂੰ ਵੀਡੀਓ ਦੇ ਵਿੱਚ ਆਪਣਾ ਮਾੜਾ ਮੋਟਾ ਜਿੰਨਾ ਕੁ ਉਰੇ ਮਨੋਰੰਜਨ ਕਰਦੇ ਆ। ਵੀ ਬਹੁਤ ਪਿਆਰ ਆ ਵੀਰਾਂ ਦਾ, ਜੇ ਆਪਾਂ ਵੀਡੀਓ ਨਹੀਂ ਪਾਉਂਦੇ ਤਾਂ ਵੀ ਸਾਨੂੰ ਫੋਨ ਆਉਣ ਲੱਗ ਜਾਂਦੇ, "ਮਾਸਟਰ ਜੀ ਕਾਹਤੇ ਨਹੀਂ ਪਈ?" ਅਗਲਾ ਕਹਿੰਦਾ ਵੀ ਪਤਾ ਨਹੀਂ ਢਿੱਲੇ ਮੱਸੇ ਆ, ਕੋਈ ਗੱਲਬਾਤ ਹੈ। ਚਲੋ ਜਿੰਨੀ ਪਈ ਆਪਾਂ ਬਣਾ ਕੇ ਵੀਡੀਓ ਪਾਵਾਂਗੇ। ਵੀ ਕਿਰਪਾ ਰੱਖੇ ਮਾਲਕ ਸਾਰਿਆਂ ਨੂੰ, ਇੱਕ ਚੜ੍ਹਦੀ ਕਲਾ, ਦਿਨ ਦੁੱਗਣੇ ਰਾਤ ਚੌਗੁਣੇ ਤਰੱਕੀਆਂ ਬਖਸ਼ੇ। ਬਾਕੀ ਮੌਸਮ ਗਰਮੀ ਦਾ ਆ ਗਿਆ ਪੂਰਾ, ਹੁਣ ਗਰਮੀ ਬਾਹਰ ਵੀ ਦੇਖਿਆ, ਗੱਡੀ ਵਿੱਚ ਵੀ ਹੁਣ ਏਸੀ ਲੱਗਣ ਲੱਗ ਗਏ, ਘਰ ਵੀ ਪੱਖੇ ਜਿਹੜੇ ਰਾਤ ਨੂੰ ਚੱਲ ਪਏ, ਨਹੀਂ ਤਾਂ ਪਹਿਲਾਂ ਵਿੱਚ ਸੰਝ ਸਵੇਰ ਠੰਡ ਜਿਹੀ ਹੋ ਗਈ ਤੀ। ਬਾਕੀ ਹੁਣ ਟਾਈਮ ਵੀ ਹੈਗਾ, ਅੱਗੇ ਆਹ ਚੜ੍ਹਦੀ ਮਾਰਚ ਵੀ ਦੇਖਿਆ ਵਢਾਈ ਚੱਲ ਪੈਂਦੀ ਸੀ, ਹੁਣ ਮੈਂ ਕਹਿੰਦਾ ਸਾਡੇ 5-7 ਮਾਰਚ ਤੱਕ ਵਢਾਈ ਚੱਲ ਪੈਣੀ ਹੈ, ਕਿਉਂ ਕਣਕਾਂ ਦਿਨ ਪਰ ਦਿਨ ਰੰਗ ਬਦਲ ਜਾਂਦੇ, ਪਾਣੀ ਤੇ ਲਾਈ ਜਾਂਦੇ। ਇੱਕ ਵੀਰ ਨੇ ਫੋਨ ਕਰਿਆ ਤਾਂ ਕਹਿੰਦੇ ਤੁਸੀਂ ਕਹਿੰਦੇ 10 ਮਾਰਚ ਤੱਕ ਇਹ ਪਾਣੀ ਚਾਹੀਦਾ, ਹੁਣ ਬਾਅਦ 'ਚ ਵੀ ਲਾ ਦਿੱਤਾ। ਬੂਟੇ ਵਾਲੀ ਕਣਕ ਨੂੰ ਲਾਉਣਾ ਪੈ ਜਾਂਦਾ ਜੀ, ਚਲੋ ਜੇ ਹਰੀ ਹੈ, ਜੇ ਪੱਕਦੀ ਦਿਖਦੀ ਤੀ ਫਿਰ ਉਹਨੂੰ ਥੋੜ੍ਹਾ ਜਿਹਾ ਘੱਟ ਲਾਉਣਾ ਪੈਂਦਾ, ਕਿ ਫਿਰ ਹਵਾ ਜਿਹੀ ਫਿਰ ਜਾਂਦੀ ਹੈ। ਆਪਾਂ ਨੇ ਜਿਹੜਾ ਪਾਣੀ ਦਾ ਨਾ ਗਿੱਲੇ ਗਿੱਲੇ ਜੇ ਫੇਰ ਮੋੜਤਾ ਤਾਂ ਹਫ਼ਤੇ ਕੁ ਬਾਅਦ ਲਾਤਾ, ਦੂਈ ਕਣਕ ਨੂੰ ਲਾਇਆ ਨਹੀਂ ਹੈਗਾ, ਜਿਹੜੀ ਬੂਟਿਆਂ ਦੇ ਬਾਹਰ ਹੈ, ਛੌਰੇ ਦੇ ਬਾਹਰ ਖੜ੍ਹੀ ਹੈ। ਆਪਾਂ ਨੂੰ ਜ਼ਿਆਦਾ ਫਿਰ ਬੂਟਿਆਂ ਦਾ ਵੀ ਬੂਟਿਆਂ ਨੂੰ ਪਾਣੀ ਲੱਗ ਜੂਗਾ। ਹੁਣ ਕਣਕ ਵੱਢ ਕੇ ਹੀ ਪਾਣੀ ਲੱਗਣਾ ਜਿਹੜਾ ਲੱਗਣਾ, ਤੂੜੀ ਤਾੜੀ ਚੱਕ ਕੇ ਉੱਥੇ, ਫਿਰ ਟਾਈਮ ਕੱਢ ਜਾਣੇ ਬੂਟਿਆਂ ਨੇ ਇੰਨੇ ਕੁ। ਬਾਕੀ ਮੀਂਹ ਮੂੰਹ ਹੈ ਨਹੀਂ, ਦੇਖਦੇ ਆ ਹੁਣ ਕਿੰਨਾ ਚੱਲਦਾ ਵਧੀਆ। ਬਾਕੀ ਕਣਕਾਂ ਦੇਖਦੇ ਆ, ਝਾੜ ਵਧੀਆ ਦਊਂਗੇ ਅਗਲੇ ਜਿਹੜੇ ਹਿਸਾਬ ਨਾਲ ਹੈਗੀਆਂ। ਕੱਲ੍ਹ ਉੱਥੇ ਭੈਣੀ ਘੋੜਿਆਂ ਨੇ ਦੌੜਾਂ ਤੀਆਂ ਦੇਖੀਆਂ ਆਪਾਂ ਨੇ, ਦਿਖਾਈਆਂ ਵੀਡੀਓ ਦੇ ਵਿੱਚ। ਜਿਹੜੇ ਖੇਤਾਂ ਦੇ ਕੋਲ ਖੜ੍ਹੇ, ਚਲੋ ਉੱਥੇ ਸਾਲ ਬਾਅਦ ਗੇੜਾ ਵੱਜਦਾ ਉੱਧਰ ਨੂੰ।
ਵੀ ਬੀਜ ਉੱਥੇ ਦੇਖਿਆ ਇੱਕ ਬਹੁਤ ਕੰਮ ਦਾ, ਚਲੋ ਹੈ ਸੋਕੇ ਵਿੱਚ ਤਾਂ ਰੰਗ ਜਿਹਾ ਬਦਲ ਗਿਆ ਉੱਪਰ ਤੇ ਉਹ, ਪਰ ਕਾਹਨੂੰ ਕਹਿੰਦੇ ਬੱਲ ਗਿੱਠ ਗਿੱਠ ਦੀ ਤੀ ਭਰੀ ਖੜੀ ਦੀ ਬੱਲ, ਆਏ ਤਾਂ ਵੀ ਦਾਣੇ ਬਾਹਰ ਨਿਕਲਣ ਨੂੰ ਗਿਰਦੇ ਤੇ। ਵੀ ਬਹੁਤ ਵਧੀਆ ਬੀਜ ਆਏ ਵੇ ਆ, ਉਹਦੇ ਕਰਕੇ ਝਾੜ ਵੀ ਵਧੀਆ, ਵਜਨ ਵੁਜਨ ਵੀ ਵਧੀਆ ਦਿੰਦੇ ਆ। ਬਾਕੀ ਦੇਖਦੇ ਆ, ਲੱਗ ਜਾਣਾ 15-20 ਦਿਨ ਤੱਕ ਪਤਾ ਸਾਰਾ ਕੁਛ ਵੀ ਆਪਾਂ ਕਰਨਾ ਆ। ਕਣਕ ਅੱਜ ਸਰੋਂ ਵੀ ਦੇਖੀ ਆਪਾਂ ਨੇ ਸਵੇਰੇ ਗਏ ਤੇ, ਉਹ ਵੀ ਰੰਗ ਬਦਲਦੀ ਆ, ਉਹ ਵੀ ਆਪਾਂ ਨੇ 27-28 ਤਰੀਕ ਤੱਕ ਵੱਢ ਦੇਣੀ ਆ। ਫਿਰ ਚਾਰ ਕੁ ਦਿਨ ਪਈ ਰਹੂਗੀ, ਇੰਨੇ ਜੋ ਉੱਪਰ ਜਿਹੜੇ ਫਰੂੰਜਣਾ ਪਈ ਰਹਿੰਦੀ, ਉਹਦੇ ਕਰਕੇ ਛੇਤੀ ਸੁੱਕ ਜਾਂਦੀ ਆ। ਗੈਲ ਦੀ ਗੈਲ ਪੂਲੀਆਂ ਬੰਨਣੀਆਂ ਆਪਾਂ ਨੇ, ਪੂਲੀਆਂ ਬੰਨੀਆਂ ਮੈਂ ਬਹੁਤ ਫਾਇਦਾ ਰਹਿੰਦਾ। ਜੇ ਰੁੱਗ ਚੱਕ ਕੇ ਪਾਉਂਦੇ, ਰੁੱਗ ਬਹੁਤ ਝੜਦੇ ਆ। ਵੀ ਚਲੋ ਠੀਕ ਹੈ, ਬਾਕੀ ਦਿਖਾਉਂਦੇ ਆਪਾਂ ਤੁਹਾਨੂੰ। ਤਕਰੀਬਨ 4 ਕੁ ਦਾ ਟਾਈਮ ਹੋ ਗਿਆ, 4 ਕੁ ਵਜੇ ਤੋਂ ਬਾਅਦ ਜਿੰਨਾ ਕੁ ਆਪਣਾ ਕੈਮਰੇ 'ਚ ਕੈਦ ਹੋਇਆ, ਕਰਾਉਂਦੇ ਥੋੜਾ ਮਨੋਰੰਜਨ, ਵੀ ਦਿਖਾਉਂਦੇ ਖੇਤੀਬਾੜੀ ਦਾ। ਬਾਕੀ ਜਾਨਮਾਹਲ ਦੇ ਦਿਖਾਉਂਦੇ, ਉਹਦੇ ਵੀ ਅੱਜ ਮਿਸਤਰੀ ਸੁੱਖ ਨਾਲ ਸਾਰੇ ਹੀ ਲੱਗੇ ਵੇ ਆ। ਰਾਜ ਮਿਸਤਰੀ ਵੀ ਆਇਆ ਵਾ, ਟੈਲਾਂ ਵਾਲਾ ਵੀ ਆਇਆ ਵਾ, ਤਖਤੇ ਵਾਲੇ ਵੀ ਆਏ ਵੇ ਆ, ਇੱਕ ਦੋ ਮਿਸਤਰੀ ਹੋਰ ਵੀ ਪਹੁੰਚੇ ਵੇ ਆ। ਸਭ ਆਪਾਂ ਤੁਹਾਨੂੰ ਦਿਖਾਵਾਂਗੇ ਵੀਡੀਓ ਦੇ ਵਿੱਚ। ਵੀ ਕਿਰਪਾ ਰੱਖੇ ਮਾਲਕ ਤੁਹਾਡੇ ਤੇ ਭਾਈ, ਚੜ੍ਹਦੀ ਕਲਾ ਰੱਖੇ। ਠੀਕ ਆ, ਚਲੋ ਦਿਖਾਉਂਦੇ ਜੀ ਬਾਕੀ ਹੋਰ ਕਾਰੋਬਾਰ।
ਮੁੱਕ ਗਿਆ ਤੇ ਲੱਕੜੀ ਪਰ ਆ ਗਿਆ ਨਾ।
ਦੇਖ ਲੈ ਚੱਕ ਕੇ ਬਾਈ, ਵੀ ਤੇਸੀ ਵਾਲਾ ਕੰਮ ਕਰਦਾ, ਬਹੁਤ ਲੱਗ ਨਹੀਂ ਕਰਦਾ। ਤੇਰਾ ਕਿਆ ਅੰਗਰੇਜ਼ ਹੋਰ ਹੈ, ਆਪ ਟਾਇਲ ਵਾਲੇ ਨੂੰ ਲਾ ਲੈਂਦਾ ਆਪਣੇ ਕੰਮ। ਇੱਟਾਂ ਢੋਂਦਾ ਦੇਖਿਆ ਮੈਂ ਕਦੇ ਕੋਈ ਕਰਦਾ ਦੇਖਿਆ ਹੈਂ? ਮੈਂ ਦੇਖਿਆ ਤੇਰੇ ਕੰਮ ਕਰਦਾ ਕਿ ਨਹੀਂ? ਫਿਰ ਹੁਣ ਸਾਡੇ ਕੇ ਵੀ ਕਰਾ ਦੇ ਉੱਥੇ। ਲੋ ਬਾਈ, ਇੱਧਰ ਕਰਤਾ ਕਪਬੋਰਡ ਤਿਆਰ। ਮਾਲਕ ਨਾਲ ਕੋਲ ਬੈਠ ਕੇ ਤਿਆਰ ਕਰਾਈ ਦਾ, ਕਮਰਾ ਤਿਆਰ ਹੁੰਦਾ ਦਾ ਆਪ।
ਕੋਲ ਬੈਠਣਾ ਪੈਂਦਾ।
ਹੈਂ?
ਕੋਲ ਬੈਠਣਾ ਪੈਂਦਾ ਨਾ।
ਨਹੀਂ, ਠੀਕ ਹੈ, ਕੋਲ ਬੈਠੇ ਤਾਂ ਮੈਨੂੰ ਤਾਂ ਜਚਿਆ ਹੀ ਬਹੁਤ ਆ। ਮੈਂ ਤਾਂ ਪਹਿਲੇ ਆ ਕੇ ਨੇ ਕਿਹਾ ਵੀ ਬਹੁਤ ਵਧੀਆ ਚੀਜ਼ ਲੱਗੀ। ਜਿਹੜਾ ਉਹ ਖੂੰਜੇ 'ਤੇ ਕਰਤਾ ਨਾ ਬਾਈ, ਉਹ ਚੀਜ਼ ਆ, ਉਹਨਾਂ ਹੋਰ ਵੀ ਚੀਜ਼ ਬਣਾਤੀ।
ਉਹ ਖੜ ਜਾ, ਪਹਿਲਾਂ ਚੱਕਦਾ ਤਾਂ ਹੀ, ਇਹ ਚੱਕ ਨਹੀਂ ਹੁੰਦਾ ਤੇ ਰੱਖ ਦੇ। ਆ ਮਿਸਤਰੀ ਦੀ ਆਹ ਨਾ ਮਾਰਦੀ ਯਾਰ ਤੂੰ ਇਹਦੇ।
ਅੱਗੇ ਸਾਹਮਣੇ ਕੀ ਦੇਖਦੇ ਆ? ਲਾ ਦੂ ਲੱਕੜ ਕੋਈ। ਵਜਣੀ ਆ ਹੋਰ ਆ ਜੀ ਥੋੜੀ ਤਾਂ ਕਿਆ ਉੱਥੇ।
ਨਹੀਂ, ਕਿਹੜੀ ਚੀਜ਼ ਪਰ?
ਜਿਹੜੇ ਉਹ ਦਰਵਾਜ਼ੇ ਨਾਲ ਨਾਲ ਕਿਨਾਰੀਆਂ ਦਿਖਦੀਆਂ। ਇੱਕ ਇੱਧਰ, ਇੱਕ ਇੱਧਰ।
ਲਾ ਦੀ, ਲਾ ਦੀ, ਵਧੀਆ।
ਅਮਨ ਠੀਕ ਆ। ਲਾ ਦੂੰਗਾ ਦੋ ਲੱਕੜ।
ਅੱਛਾ, ਜਿਹੜੇ ਚਾਰ ਚਾਰ ਉਂਗਲਾਂ ਦਿਖਦੀਆਂ ਉਹ।
ਇੱਕ ਬੰਡਲ ਹੋਰ ਆ ਜਾਊਗਾ ਥੋੜਾ। ਇਹਦੇ ਚ ਲੱਗ ਜੂ, 10 ਦੇ ਇੱਧਰ ਦਾ ਦੂਸਰਾ ਆ ਜਾਊ, 10 ਦੇ। ਉੱਧਰ ਹੋਰ ਆ ਜੂਗੀ।
ਉਹਨੂੰ ਰਹਿਣ ਦੇ, ਮੈਂ ਕਹਿੰਦਾ, ਉਹ ਖੂੰਜੇ ਨੂੰ ਰਹਿਣ ਦੇ। ਇੱਧਰ ਨੂੰ ਕਰਾ।
ਨਹੀਂ, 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 ਨਹੀਂ। ਇੱਥੇ ਤਾਂ ਫਿਰ ਬੱਲੇ ਵਧੀਆ ਦੋਹੇ ਲੱਗਣੇ ਆ।
ਉਹਦਾ ਨਾਲ ਉਹਦਾ ਦਰਵਾਜ਼ਾ ਬੰਦ ਦੇ ਦੇਣਾ, ਖੁੱਲਾ ਰਹਿਣਾ ਦਰਵਾਜ਼ਾ।
ਕਾਲੀ ਦੀ ਐਂ ਠੀਕ ਆ, ਐਂ ਲੱਗਿਆ।
ਦਰਵਾਜ਼ਾ ਉਹਦੇ ਨਾਲ ਲੱਗ ਜਾਣਾ ਉਹਦਾ।
ਚੱਲ ਲੱਗਿਆ ਤਾਂ ਰਹੇ, ਫਿਰ ਵੀ ਜਿੰਨੇ ਕੁ ਦਿਖਣੀ ਆ ਚੀਜ਼ ਤਾਂ ਦਿਖੂਗੀ ਵੀ ਲਾਈ ਵੀ ਆ।
ਹਾਂ, ਆਪਣੇ ਕੋਲ MDF ਬਚਣਾ ਨਾ, ਉਹਦੇ ਵਿੱਚ ਨਾ ਉਹ ਕਰਕੇ ਦੂਰ ਨੂੰ ਕੋਈ ਝੀਰੀਆਂ ਮਾਰ ਕੇ ਨਾ ਉਹ ਚੀਜ਼ ਲਾ ਦਾਂਗੇ।
ਗਰੂਵ ਜਿਹਾ ਬਣਾ ਦੀ।
ਉਹ ਚੁਗਾਠ ਦੇ ਨਾਲ ਦਾ ਫਿਰ ਉਦਾਂ ਹੀ ਪਾਲਿਸ਼ ਹੋ ਜੂਗੀ ਉਹਨੂੰ।
ਹਰੇ ਅੱਜ ਹਰਾ ਹਰਾ ਬੰਦ ਹੋ ਜੂਗਾ ਕੱਟਣਾ ਨਾ, ਪਹਿਲਾਂ ਕੰਮ ਚੱਲ ਰਿਹਾ।
ਇਹਦਾ ਨਹੀਂ ਹੋਣਾ ਉਹਨਾਂ ਦਾ, ਇਹ ਹਰਾ ਹਰਾ ਨਹੀਂ ਹੈਗਾ ਇਹ।
ਇਹਦੇ ਮੂਹਰੇ ਲੱਗ ਗਈ ਟੇਪ, ਹਰਾ ਬੋਰਡ ਤਾਂ ਜਿਹੜਾ ਲਕੋਤਾ ਸਾਰਾ ਹੀ ਬੰਦ ਵਿੱਚ।
ਇੱਥੇ ਤੂੰ ਪੱਲੇ ਬੰਨਣੇ, ਉਹ ਤਾਂ ਮੈਂ ਕਿਹਾ ਰਿਹਾ, ਕਹਿੰਦਾ ਰਿਹਾ ਉਹਨੂੰ, ਮੈਂ ਮੈਨੂੰ ਖਰਚਾ ਕਰਾਤਾ ਉਹਨੇ।
ਚੱਲ ਹੁਣ ਇੱਕ ਵਾਰ
ਖਰਚਾ ਦੱਸਦਾ ਦੇ ਲੈ ਸੋਨੀ, ਮਖੌਲ ਕਰਦਾ ਮਖੌਲ ਇਹ।
ਹੋ ਗਿਆ ਹੁਣ
ਉਹ ਨਹੀਂ, ਉਹ ਕੋਈ ਨਹੀਂ, ਮਜ਼ਾ ਨਹੀਂ ਮੈਂ ਆਪ ਦੇ ਸਿਲਾਈ ਟੰਗ ਯਾਰ, ਫਿਰ ਹੱਥ ਉੱਪਰ ਜਾਂਦਾ ਵਿੱਚ ਉਹਨਾਂ ਦੇ।
ਆ ਲੈ ਵੀ ਦੇ ਨੀਚੇ ਰੱਖ ਦੇ।
ਹੁਣ ਇਹ ਬੈੱਡ ਬਣਨ ਲੱਗੇ।
ਇੱਕ ਮਿੰਟ। ਨਾ ਜੀ ਨਾ, ਉਹਦੇ ਪੱਲੇ।
ਹੂੰ, ਅੱਛਾ, ਹੋ ਜਾਓ ਭਾਈ ਪਾਸੇ ਨੂੰ, ਮਿਸਤਰੀ ਇੱਧਰ ਹੋ ਜਾਓ।
ਰਮਨ ਇਹਦੇ ਨੀਚੇ ਰੱਖ ਦੇ ਇਹਨੂੰ।
ਹਾਂ,
ਆ ਫੱਟੀ ਲੈਣੀ ਹੋ ਲਿਆ ਚਿੱਟੀ ਚਿੱਟੀ
ਇਹਦੇ ਥੱਲੇ ਰੱਖ ਪਹਿਲਾਂ।
ਹਰਾ ਹੀ ਹਰਾ ਕਹਿੰਦਾ ਕਰਿਆ ਹੋਇਆ।
ਸ਼ਾਬਾਸ਼।
इनकी लकड़ी दे दी उसकी।
ਓਏ, ਹੁਣ ਦੇਖ ਕੇ ਦੱਸ।
ਹੂੰ, ਚੁੱਪ ਚੁੱਪ ਚੁੱਪ।
ਭਗਵਾਨ ਦਾ
ਚਲਾਉਣ ਦੇ ਕਟਰ ਚੱਕਿਆ ਮੁੰਡੇ ਦੀ ਬਾਂਹ ਥੱਕ ਗਈ ਤੇ ਫੜ ਲਓ ਕਟਰ।
ਮੈਂ ਤੁਹਾਡੀ ਗੱਲ ਕਰਦਾ।
ਆਹੋ, ਮੈਂ ਤਾਂ ਹੀ ਕਹਿੰਦਾ ਵੀ ਬਾਂਹ ਨਾ ਨਿਕਲ ਜਾਵੇ, ਵਜਨ ਬਹੁਤ ਹੈ,
ਲੈ।
ਕਣਕ ਵੀ ਵੱਢਣੀ ਹੈ।
ਚੜੀ ਜਾਵਾਂ ਹੁਣ।
ਉਹ ਚਿੱਟੀ ਫੜ, ਚਿੱਟੀ ਚਿੱਟੀ ਕੱਤ ਲੈ ਜਾ।
ਤੂੰ ਮੈਨੂੰ
ਉਹਦਾ ਪਾਣੀ ਦਾ ਹੋ ਗਿਆ ਜਾ ਕੇ।
ਪਾਣੀ ਤੇ ਨਿਕਲ ਜਾਂਦੀ ਸੀ
ਬਈ ਬਾਈਆਂ ਵੀ ਹੋਰ ਤਰ੍ਹਾਂ ਦੇ ਚੜਾਏ ਵੇ ਨੇ ਤਾਂ ਹਥਿਆਰੇ ਨਵਾਂ ਦਾ ਨਵਾਂ ਆਇਆ ਵਾ।
ਵਾਹ ਵਗਾਈ ਉਹਨੇ।
ਹਾਂ,
ਅਰੇ
ਦਰਵਾਜ਼ੇ ਆ ਖੋਲਣੇ
ਆ ਗਈ ਆ, ਵੱਡੇ ਵੱਡੇ
ਨਹੀਂ ਤਾਂ 3-4 ਮਹੀਨੇ ਲੱਗ ਜਾਣੇ।
ਚੱਕ ਤੇ ਉਹ ਯਾਰ ਨਾ ਹੋ ਗਿਆ ਵੀਰੇ।
ਪਿੱਛੋਂ ਲਾ ਦੇ।
ਆ ਜੀ, ਆ ਜਾਓ।
ਬੋਲੀ ਹੋਣੀ ਆ।
ਆ ਦਿੱਤੀ ਦਾ।
ਬੋਲੀ 10,000 ਤੋਂ ਸ਼ੁਰੂ ਹੋਣੀ ਆ।
ਆ ਚਾਰ ਚਾਰ ਤੇ ਉਹ ਉੱਧਰ
ਕਾਹਦੀ ਕਾਹਦੀ ਬੋਲੀ?
ਉਲਟਾ ਚਾਰ
ਦਰਵਾਜ਼ਿਆਂ ਦੀ
ਹਾਂਜੀ।
ਕਿਹੜੇ ਦਰਵਾਜ਼ੇ?
ਇਹ ਜਿਹੜੇ ਰੈਡੀਮੇਡ ਲਾਏ ਨੇ ਨਾ ਇਹ।
ਬਾਈ ਸਾਈ ਸਾਰਾ
ਅੱਛਾ ਹੈ,
ਹਾਂ ਜੀ,
ਕੋਈ ਵੀ ਚਾਰ ਦਾ
ਜਿਹੜਾ ਮਰਜ਼ੀ ਲੈ ਜਾਵੇ ਬਾਈ।
ਹਾਂ।
ਜਿਹੜਾ ਮਰਜ਼ੀ ਲੈ ਲਵੇ।
ਅੰਕਲ,
10,000 ਤੋਂ ਲੈ ਕੇ ਸ਼ੁਰੂ ਜਾਂ 10,000 ਤੇ
10,000 ਨੂੰ ਤਿੰਨੇ ਚਾਰੇ ਕਿ ਇੱਕ ਇੱਕ?
ਚਾਰ
ਚਾਰ ਚਾਰ
ਜੇ ਇੱਕ ਲੈਣਾ ਜਾ ਅੰਕਲ, ਜੇ ਇੱਕ ਲੈ
2 3 4।
ਪਹਿਲੀ ਬੋਲੀ ਮੇਰੀ 10,000 ਦੀ, ਪਹਿਲੀ ਬੋਲੀ ਮੇਰੀ 10,000 ਦੀ ਮੇਰੇ ਆ ਬਾਈ।
ਜਾਣਾ ਹੋਵੇ।
ਇਹ 10,000 ਦੇ ਅੱਗੇ ਵਧੋ ਬਈ।
ਇਹਨਾਂ ਦਾ ਜਦੇ ਭੜਕਾ ਦੇਣੇ, ਇਹਨਾਂ ਦਾ ਕਿਹਦਾ ਲਾ ਦੇਣੇ ਮਾਲਕਾਂ ਦੇ ਵੀ ਆਏ।
ਅੱਗੇ ਤਾਂ ਵਧਣਾ ਨਹੀਂ ਜੀ, ਅਸੀਂ ਤਾਂ ਘਟਾਉਂਦੇ ਆਣੇ ਜਾਣਾ ਫਿਰ।
ਨਾ ਨਾ, ਮੈਂ ਤਾਂ ਲਾਤੀ 10,000, ਤੂੰ ਵੀ ਦੇ ਜੇ ਗਿਰਨੇ ਲੈ ਫਣੇ ਗੁੰਡੇ ਕਰ ਜੇ ਇੱਕ।
ਨਹੀਂ ਨਹੀਂ, 10,000 ਤਾਂ ਲੱਗ ਲਈ।
ਹੈਂ? ਉਹ ਮੈਂ ਉੱਪਰ ਨਹੀਂ ਚੜਨਾ ਯਾਰ। ਨਹੀਂ, ਉੱਪਰ ਨਹੀਂ ਚੜਨਾ ਹੈਗਾ।
ਉਹ ਆ ਜੀ ਉਹ ਦਰਵਾਜ਼ਾ ਇਹ ਦਰਵਾਜ਼ਾ ਇੱਕ, ਉਹ ਦਰਵਾਜ਼ਾ ਇੱਕ ਪਰਲੇ ਪਾਸੇ ਆ। ਬੋਲੀ 10,000 ਰੁਪਇਆ ਜੀ।
ਇਹਨੂੰ ਥੱਲਾ ਲਾ ਦੇ, ਥੱਲਾ ਲਾ ਦੇ ਇਹਨੂੰ।
ਇਹ ਪੂਰੀ ਨਿਕਲੀ ਆ ਟੌਪ।
ਇਹ ਤਾਂ ਬਹੁਤ ਵਧੀਆ ਨਿਕਲਿਆ।
ਕਹਿੰਦੀ ਖੜੀ ਇਹ।
ਹਾਂ, ਇਹ ਤਾਂ ਪੂਰਾ ਇੱਕ ਨੰਬਰ ਹੈ। ਇਹਦੇ ਫੱਟੀਆਂ ਵੀ ਬੜੀਆਂ ਪਈਆਂ ਜਿੰਨੀਆਂ ਪਈਆਂ ਨੇ। ਹਾਂ।
ਇਹ ਪਲਾਈ ਹੈ ਜੀ, ਇਹ ਬੋਰਡ ਆ ਗਿਆ।
ਨਹੀਂ, ਕਈ ਵਿੱਚ ਛੋਟੀ ਛੋਟੀਆਂ ਫੱਟੀਆਂ ਪਾਈਆਂ ਹੁੰਦੀਆਂ ਜਿਹੜੀਆਂ।
ਉਹ ਨਹੀਂ ਹੈਗੀ ਕੁਆਲਿਟੀ, ਹਾਈ ਕੁਆਲਿਟੀ ਆ।
ਹਾਂ, ਆ ਵਧੀਆ ਚਾ ਸਾਰਾ ਵੱਡੀ ਚੌੜੀ ਪੱਟੀ ਪਾਈ ਵੀ ਹੈ।
ਥੋੜੀ ਉਹ ਭਾਰਾ ਹੋ ਜਾਂਦਾ ਨਾ ਜਿੱਧਰ ਵੀ ਲਾਉਣੀ ਪਈ।
ਕਿਹੜਾ? ਉਹ ਕਿੰਨਾ ਜੋ ਲੱਖ ਲੱਖ ਲਾ ਦੋ ਬਾਈ, ਕਰਾਈ ਜਾਂਦੇ ਜੀ ਉੱਪਰ ਵਾਲਾ।
ਲਓ ਜੀ, ਇੱਕ ਦਰਵਾਜ਼ਾ ਆਹ ਹੈ, ਇੱਕ ਦਰਵਾਜ਼ਾ ਉਹ ਪਰਲੇ ਪਾਸੇ ਹੈ, ਇੱਕ ਆਹ ਗੇਟ ਨੂੰ ਲੱਗਿਆ ਹੋਇਆ ਦਰਵਾਜ਼ਾ, ਇੱਕ ਉਧਰ ਪਰਲੇ ਪਾਸੇ ਹੈ। ਚਾਰ ਦਰਵਾਜ਼ੇ ਕਹਿੰਦਾ 10,000 ਦੇ ਬੋਲੀ ਆ। ਹੁਣ ਰਸੋਈ ਦਾ ਕੰਮ ਰਹਿ ਗਿਆ, ਰਸੋਈ ਵਾਲਾ ਵੀ ਤਿਆਰ ਆ ਪਿਆ। ਬਾਕੀ ਆਹ ਬੋਰਡ ਹੋਰ ਨਵਾਂ ਆਇਆ, ਇਹ ਮੈਨੂੰ ਹੋਰ ਹੀ ਵਧੀਆ ਲੱਗਦਾ ਥੋੜਾ ਜਿਹਾ।
ਮਿੱਟੀ ਚੜਾਈ ਜਾਂਦਾ ਚੜਾਈਆਂ।
ਖੜਾ ਤਾਂ ਲੱਕ ਬੱਤ ਰੱਖੀ ਆਏਗਾ, ਵਿਹਲਾ ਖੜਾ ਹੁੰਦਾ
ਆ ਉੱਪਰ ਲਾਤਾ ਲਾਤਾ ਬਸ।
ਹੈ ਨਾ। ਸਾਰੀ ਟਾਇਲ ਬੀਟ ਦੀ ਨਿਬੜ ਗਿਆ ਟਾਇਲ ਦਾ। ਲੈ ਉਹ ਫਿਰ ਮਾਰਦਾ, ਕਹਿੰਦਾ ਨਿਬੜਿਆ ਨਹੀਂ।
ਨਿਬੜ ਜਾਣਾ ਅੱਜ, ਨਿਬੜ ਜਾਣਾ ਟਾਇਲ ਦਾ। ਇਹਨਾਂ ਨੂੰ ਕਿਹਾ ਵੀ ਭਾਵੇਂ ਬਹਿ ਬਹਿ ਕੇ ਲਾਵੋ, ਭਾਵੇਂ ਖੜ ਕੇ ਲਾਵੋ, ਯਾਰ ਲਾ ਕੇ ਜਾਣ ਦੇਣੀ ਆ।
ਅੱਛਾ, ਜਿਹੜਾ ਘੋਲੂਆ ਲੱਗਿਆ ਉਹ ਕਰਨਾ।
ਉਹ ਕੱਲੂ ਪਾਉਣਾ।
ਅੱਛਾ, ਕੱਲ੍ਹ ਦੀ ਤਿਆਰੀ ਹੈ। ਹਾਂ, ਕੀ ਹਾਲ ਹੈ ਤੇਰਾ?
ਠੀਕ ਹੈ ਜੀ।
ਠੀਕ ਹੈ।
ਹੋਰ ਸੁਣਾ ਗੱਲਬਾਤ ਫਿਰ।
ਕਿੰਨੇ ਕੁ ਉੱਚੇ ਉਂਗਲ ਦਾ ਫਰਕ ਹੈਗਾ ਇਹਦਾ? ਕਿੰਨਾ ਕੁ ਉੱਚਾ ਮਕਾਨ ਨਾਲ ਤੇ ਇਹਦੇ ਨਾਲ ਤੇ?
ਇੱਕ ਉਹਦਾ
1 ਇੰਚ ਹੈ, ਅੱਧਾ ਕੁ ਇੰਚ ਹੈ ਦੇਖਦੇ।
ਅੱਧਾ ਇੰਚ ਦਾ ਅੱਧੇ ਦੇ ਵੀ ਘੱਟੇ ਆ।
ਠੀਕ ਹੈ, ਵਧੀਆ।
ਹੋਰ ਸੁਣਾ, ਹੋਰ ਸੁਣਾ ਜੀ।
ਹੋਰ ਫਿਰ
ਇੱਕੇ ਟਾਇਲ ਇੱਕੇ ਕਿਸਮ ਸਾਰੀ।
ਨਹੀਂ ਪਾਏ।
ਨਹੀਂ
ਇਹ ਸਾਫ ਆ ਨਾ ਹੇਠਾਂ ਵਾਲੀ ਤੇ ਬਿਲਕੁਲ।
ਨਾ ਹੈਗਾ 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 ਡੱਬ ਵਿੱਚ ਆ ਦੇ ਹੈਗਾ, ਹਲਕਾ ਜਿਹਾ ਵਾ ਬਸ, ਆ ਦੇ ਹਲਕਾ ਜਿਹਾ ਵਾ, ਇੰਨਾ ਨਹੀਂ ਹੈਗਾ, ਪੂਰਾ ਨਹੀਂ ਹੈਗਾ ਯਾਨੀ।
ਕਿਆ ਕਹਿੰਦਾ ਤੂੰ? ਕਹਿੰਦਾ ਡੱਬ, ਮੈਂ ਨਹੀਂ ਕਹਿੰਦਾ ਹੈਗਾ। ਹਲਕਾ ਜਿਹਾ ਜਮਾਂ। ਇਹ ਚੱਕਤੀਆਂ ਹੁਣ ਮਿਸਤਰੀ ਨੇ।
ਪਤਾ ਨੀ ਕਿਆ ਸਾਰੀ ਦਿਹਾੜੀ ਕਦੇ ਮਕਾਨ ਢੋਈ ਜਾਂਦਾ, ਕਦੇ ਅੰਦਰ ਨੂੰ।
ਕਿਆ ਟਾਟਾ ਮੰਗਾ ਲਿਆ ਕਰੀ ਨਾ।
ਹੋ ਗਈ ਥੋੜੀ ਆ, ਉੱਥੇ ਹੀ ਬੈਠੇ ਰਹਿਣਾ।
ਲੈ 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 ਲੈ,
ਲੈ ਆਏ ਨਾ ਨਾ ਕਰ ਯਾਰ ਮਿਸਤਰੀ,
ਆ ਦੇ ਲੈ ਆਓ ਕੁੱਡਾ ਇਹ ਬੜੇ ਹੋਏ, ਮੈਂ ਤੇਰੇ ਨਾਲ ਬੰਦ ਨਹੀਂ ਖੜ।
ਜੇ ਤੈਨੂੰ ਤਿਆਰ ਕਰਕੇ ਦਿੰਦਾ ਤਾਂ ਤੇਰਾ ਕੰਮ ਚੱਲਦਾ ਹੈਗਾ।
ਉਹੀ ਗੱਲ ਆ।
ਹੈ ਮਿਸਤਰੀ, ਦੱਸ ਇਹਨੂੰ ਮਾੜਾ ਜਿਹਾ। ਨਹੀਂ ਤੂੰ ਟਾਇਲ ਕਿੱਥੇ ਲਾਉਣੀ ਜੇ ਫਰਸ਼ ਨਾ ਬੰਦ ਉਰੇ?
ਆ ਗਿਆ, ਆ ਗਿਆ।
ਇੱਕ ਉਹ
ਉਹਨੂੰ ਦੱਸ ਦੇ ਕੋ ਜੀਤੇ ਨੂੰ ਖੜਾ ਇਕੱਲਾ ਹੀ ਗੇੜੇ ਮਾਰੀ ਜਾਂਦਾ ਤੂੰ ਮਿਸਤਰੀ ਆਵੇ।
ਮੂੰਹ ਇੰਨਾ ਕੁ ਕਰਤਾ ਜੀ ਇੰਨਾ ਕੁ ਮੂੰਹ ਹੋ ਗਿਆ।
ਹੈਂ? ਕਾਹਤੇ ਵਜਨ ਟਾਈਲਾਂ 'ਚ?
ਉਹ ਵਜਨ ਹੈਗਾ। ਚਾਰ ਪੰਜ ਬੋਰੀਆਂ ਪਹਿਲਾਂ ਘਾਣਾ ਪਵਾਉਂਦਾ, ਫੇਰ ਉਹ ਤੇ ਟੈਲਾਂ ਢਵਾਉਂਦਾ, ਫਿਰ ਜਦੇ ਕਹਿੰਦਾ ਮੇਰੂ ਕੋਲ ਖੜਨੇ ਨਹੀਂ ਦਿੰਦਾ ਜੀਤੇ ਨੂੰ।
ਅੱਛਾ ਅੱਛਾ। ਜੀਤੇ ਇੱਕ ਨੇ ਓਏ। ਹੈਂ?
ਨਹੀਂ, ਅੰਦਰ ਮਾਰਦਾ।
ਹਾਂ, ਫਿਰ ਇਹ ਝੂਠ ਬੋਲਦਾ।
ਹਾਂ,
ਲੈ,
ਕੱਲ ਨੂੰ ਆ ਕੇ ਦੇਖ ਲਈ।
ਕੱਲ ਤਾਂ ਆਉਣਾ ਇਹਨੇ, 3 ਦਿਨ ਨਹੀਂ ਆਉਣਾ।
ਮੈਨੂੰ ਤਾਂ ਖੜਾ ਲੱਗਦਾ ਰਾਮਾ ਮਿਸਤਰੀ ਕਰਦਾ ਸਾਰਾ ਕੁਝ ਯਾਰ।
ਮਿਸਤਰੀ ਕਰਦਾ ਹੀ ਆ।
ਬਾਈ ਇੱਕ ਦਿਨ ਉਹਦੀ ਪੂਰੀ ਉਹ ਮੱਤ ਹੀ ਮਾਰ ਦਿੰਦਾ, ਉਹ ਆਪੇ ਨਹੀਂ ਦੂਆ ਦਿਨ ਆਉਂਦਾ ਹੈਗਾ।
ਉਹ ਜੀ ਜੀ ਹਾਂ।
ਅੱਜ ਉਹਦੀ ਮੱਤ ਵੱਜ ਗਈ ਬਾ, ਹੁਣ 3 ਦਿਨ ਪਾਰ ਆ।
3 ਦਿਨ ਰੈਸਟ ਆ ਮੰਜੇ ਪਰ।
ਇਹ ਉੱਤੇ ਬਣਾਈ ਜਾਊਗਾ ਨਾਲ ਤੋਂ
ਬਾਲਟੀ ਪਈ ਆ ਬੜੀ।
ਹਾਂ, ਤਾਂ ਬਣੀ ਰਹਿਣਗੇ।
ਹਾਂ।
ਯਾਰ ਟਾਇਲ ਕਿੱਥੇ ਨੂੰ ਹਿੱਲਣਾ, ਮੇਰੇ ਸੀਮੈਂਟ ਤੇ ਘੱਟ ਹੁੰਦੀ ਹੈ ਇਹਦੀ। ਅੱਗੇ ਛੋਟੀ ਦੀ 2x2 ਦੀ ਕੰਮ ਹੁੰਦੇ, ਹੁਣ ਬੜੀਆਂ ਲੱਗ ਟਾਇਲਾਂ ਨਾ ਬਣਾਉਣ।
ਥੱਲੇ ਬਜਰੀ ਪਾਈ ਹੈ ਨਾ ਜਿਹਦੇ ਕਿੱਥੇ ਨੂੰ ਜਾਣਾ।
ਹੁਣ ਲੈ ਲਓ ਕਿੱਥੇ ਹਿੱਲਣਾ। ਇਹ ਮੈਂ ਕਹਿੰਦਾ ਇਹ 8 ਇੰਚ ਹੋ ਗਿਆ ਹੋਣਾ ਫਰਸ਼।
ਹਾਂ,
ਫਰਸ਼ ਵੀ ਖਾਸਾ ਮੋਟਾ ਹੋ ਗਿਆ ਹੋਣਾ।
ਉਹ ਰੋੜੀਓ ਪੈਂਦੀ ਆ ਥੱਲੇ ਤਾਂ।
ਆਹ ਥੱਲੇ ਲੈਂਟਰ ਦਾ ਪਹਿਲਾਂ ਤੇਰਾ 6 ਇੰਚੀ ਹੋਣਾ।
ਹਾਂ, 6 ਇੰਚੀ ਲੱਗੀ।
ਲੈ ਦੇਖਦਾ ਗਿਆ ਜਾ ਤਰੀ ਵਾਲਾ।
ਯਾਰ ਮੈਂ ਤਾਂ ਇਹਨਾਂ ਨੂੰ ਜਦ ਕਿਹਾ ਢਾਲ ਤੇ ਕਰ ਲਓ, ਮੈਂ ਕਿਹਾ ਜਦ ਤਾਂ ਮੰਨੇ ਨਹੀਂ, ਢਾਲ ਤੇ ਨਹੀਂ, ਜ਼ੀਰੋ ਲੈਵਲ ਤੇ ਪਾਉਣਾ, ਜ਼ੀਰੋ ਲੈਵਲ ਤੇ ਫਿਰ ਐਂ ਨਿਕਲਣਾ ਬਾਅਦ ਚ।
ਹਾਂ। ਹੁਣ ਕੱਢਦਾ ਮਿਸਤਰੀ ਢਾਲ।
ਹੂੰ।
ਤੇ ਫੜ ਗਈ ਓਏ।
ਲੈ ਉਹਨੂੰ ਸਾਹ ਦਾ ਲੈਣ ਦੇ ਕਿਆ ਕਰ।
ਲੈ।
ਲੈ।
ਲੈ ਉਹ ਕਰੰਟ ਮਾਰਦੀ ਏ।
ਹੱਥ ਬਾਹਰ ਰਹਿਣ ਦੇ।
ਆ ਥੌੜੀ ਦੇ ਦੇ, ਤੂੰ ਲੋਹੇ ਵਾਲੀ ਥੌੜੀ ਚੱਕ ਲਿਆ।
ਆਹ ਲੋਹੇ ਵਾਲੀ ਦੇ ਤੂੰ ਓਏ ਠੀਕ ਹੈ।
ਇਹ ਕਿਹਦੇ ਕੋਲੇ ਤੂੰ ਲੋਹੇ ਵਾਲੀ ਥੌੜੀ?
ਜਿਹੜੇ ਨੇ ਗਾਲਾਂ ਕੱਢਣੀਆਂ ਬਾਈ।
ਉਹ ਥੋੜੀ ਜਿਹੀ ਲੋਹੇ ਵਾਲੀ ਹੋ ਗਿਆ ਨਾ, ਮੈਂ ਟਾਇਲ ਲਾਉਣੀ ਆ ਜਿੱਤਾ ਕਹਿੰਦਾ।
ਮਿਸਤਰੀ ਉਹਨੂੰ ਕੋਈ ਨਾ ਕੋਈ ਸਿਖਾ ਦਿੰਦਾ, ਸਿੰਘ ਜੇ ਫਸਾਉਣੇ ਦੱਸਦੇ ਇਹਨੂੰ ਮਾੜੇ ਜੇ।
ਉਹ ਨਹੀਂ ਫਸਦੇ ਉੱਤੇ।
ਲੈ ਹਾਂ, ਉਹ ਖਟਾਉਂਦਾ ਉਹਦੇ ਸੀਮੈਂਟੇ ਬਸ ਨੂੰ। ਮੈਂ ਕਿਹਾ ਕੱਲ ਕਿਹਾ ਤਾਂ ਜੀਤੇ ਨੂੰ, ਮਹਾ ਟਾਇਲ ਸਿੱਖ ਲੈ, ਆਪਣੇ ਇਲਾਕੇ 'ਚ ਨਾ ਲਾਈ, ਬਾਹਰ ਤਾਂ ਲਾ ਲੈ ਤੂੰ ਜਾ ਕੇ।
ਹਾਂ,
ਜੇ ਕਟਾਈ ਕਟੂਈ ਹੋਈ ਪਤਾ ਨਹੀਂ ਲੱਗਣਾ ਉਹਦੇ ਦਾ।
ਉਹ ਭਾਈ
ਇਹ ਕੰਮ ਇਹਦੇ।
ਆ ਚੱਕ ਭਾਈ, ਉੱਪਰ ਜਾਣਾ ਸੀ ਜਿੱਤੇ ਅੱਜ ਪੌੜੀ ਮੂਹਰੇ ਵੀ ਟਾਇਲ ਲਾ ਦਿੱਤੀ ਉਹਨਾਂ ਨੇ ਮੁੜ ਕੇ ਉੱਪਰ ਹੈ। ਬਹੁਤ ਵਧੀਆ। ਆ ਚੱਕ ਭਾਈ ਆਪਣੀ ਦਾ।
ਕਾਲੂ ਅੰਮਾ ਸਾ ਪਾਣੀ ਪੀ ਜਾਂਦਾ।
ਲੋ ਜੀ, ਪਹੁੰਚ ਗਏ ਮੋਟਰ, ਵੱਢੀ ਕੱਖ ਕੰਡਾ। ਤਕਰੀਬਨ 5, 5:15 ਦਾ ਟਾਈਮ ਹੋ ਗਿਆ। ਇਸ ਟਾਈਮ ਤੇ ਤਾਂ ਫਿਰ ਦਿਨ ਖੜਦਾ ਹੀ ਘੱਟ ਹੈ। ਬਾਕੀ ਇਹ ਛਟੀਆਂ ਆਪਾਂ ਨੇ ਲਾਈਆਂ ਹੋਈਆਂ ਸਾਰੀਆਂ ਤਕਰੀਬਨ ਫੁੱਟੀਆਂ, ਤਿੰਨ ਕੁ ਛਟੀਆਂ ਰਹਿੰਦੀਆਂ ਇੱਧਰ ਹੈ ਵੀ ਇਹਨਾਂ ਦੀਆਂ ਗੱਠਾਂ ਜਿਹੀਆਂ ਮੋਟੀਆਂ ਹੋਈਆਂ। ਮੈਂ ਦੇਖਦੇ ਆਪਾਂ 4-5 ਕੁ ਦਿਨ ਜੇ ਫੁੱਟੇ ਹੋਣੇ। ਵੈਸੇ ਤਕਰੀਬਨ ਜਿਹੜੇ ਸਭ ਹਰੀਆਂ ਹੈਗੀਆਂ। ਇੱਕ ਜਿਹੜਾ ਬੂਟਾ ਸੁੱਕਣਾ ਹੁੰਦਾ ਨਾ, ਉਹ ਇਸ ਟਾਈਮ ਫਿਰ ਚਿੱਟਾ ਚਿੱਟਾ ਜਿਹਾ ਰੰਗ ਹੋਣ ਲੱਗ ਜਾਂਦਾ, ਹਰਾ ਨਹੀਂ ਰਹਿੰਦਾ ਹੈਗਾ ਬਹੁਤਾ ਉਹਦਾ, ਚਟਿਆਸ ਜਿਹੀ ਭਰਾ ਜਾਂਦਾ, ਫਿਰ ਉਹ ਬੋਦਾ ਜਿਹਾ ਹੋ ਜਾਂਦਾ ਤੇ ਸੁੱਕ ਜਾਂਦਾ। ਕਿਉਂ ਹੁਣ ਇਹ ਹਰੀਆਂ ਇਹਨਾਂ ਨੂੰ ਫੁੱਟਿਆ ਹੋਣਾ। ਬਾਕੀ ਆਹ ਜਿੰਨੀ ਛੋਟੀ ਛਟੀ ਇੱਧਰ ਨੂੰ ਲੱਗੀ ਤੇ ਆਪਣੀਆਂ ਸਾਰੀਆਂ ਫੁੱਟੀਆਂ ਦੇਖੋ। ਇਹ ਛਟੀ 'ਚ ਕੋਈ ਉਹ ਨਹੀਂ ਹੈਗਾ ਵੀ ਵਧੀਆ ਚੱਲ ਪਈਆਂ। ਇਹਨਾਂ ਨੇ ਹੋਰ ਮਹੀਨੇ ਖੰਡ ਤੱਕ ਸਿੱਧੀਆਂ ਹੋ ਜਾਣਾ ਪਏ। ਬਾਕੀ ਇਹ ਵੀ ਕਣਕਾਂ ਰੰਗ ਦੇਖੋ ਬਦਲਦੀਆਂ ਜਾਂਦੀਆਂ। ਆਹ ਕਣਕ ਲੇਟ ਤੀ, ਜਿੱਥੇ ਵਿਆਹ ਕਰਕੇ ਥੋੜ੍ਹਾ ਜਿਹਾ ਮਹੀਨਾ ਖੰਡ ਲੇਟ ਹੋ ਗਈ ਸੀ। ਬਾਕੀ ਤੇ ਪਰਲੇ ਪਾਸੇ ਆਪਣੇ ਵਾਲੀ ਕਣਕ ਉਹ ਲੱਗੇ ਦਿਖਦੀ ਹੈ, ਉਹਨਾਂ ਵੀ ਰੰਗ ਬਦਲਿਆ ਹੋਇਆ ਵੀ। ਚਲੋ ਹੁਣ ਵੱਢਦੇ ਬਰਸੀਨ, ਬਰਸੀਨ ਵੱਢ ਕੇ ਨਾ ਲਾਈਟ ਅੱਜ ਹੈਗੀ ਆ, ਜੇ ਲਾਈਟ ਰਹਿ ਗਈ ਫੇਰ ਹੋਰ ਅੱਧੇ ਘੰਟੇ ਤੱਕ ਤਾਂ ਬਰਸੀਨ ਭਰਨਾ ਜ਼ਰੂਰੀ ਅੱਜ। ਰਿਸ਼ਤੇਦਾਰੀ ਜਾਣ ਕਰਕੇ ਸਾਰਾ ਕੰਮ ਅੱਜ ਲੇਟ ਜਿਹਾ ਹੋ ਗਿਆ, ਇੱਕ ਟਾਈਮ ਲੱਗ ਗਿਆ ਜ਼ਿਆਦਾ ਉੱਥੇ। ਬਾਕੀ ਗੱਠੇ ਭਾਈ ਕਰਿਓ ਚੈੱਕ ਆਪਣੇ, ਖਾਣੇ ਜੋਗੇ ਹੋ ਜਾਂਦੇ ਆ। ਦੇਖੋ, ਗੱਠੇ ਪੂਰੇ ਐਨ ਤਕੜੇ। ਹੁਣ ਵੀ ਆਪਾਂ ਨੇ ਦੇਸੀ ਰੇਹ ਦਾ ਦੂਆ ਰੇਹ ਨਹੀਂ ਗੇਰਿਆ ਤੇ ਆਪਾਂ ਦੇਸੀ ਰੇਹ ਦਾ ਛਾਣਾ ਦੇ ਦਈਦਾ। ਫਿਰ ਇੱਕ ਫਾਲੀ ਜਿਹੀ ਬਣਾਈ ਵੀ ਉਹ ਵਿੱਚ ਘੁਮਾ ਦਿੰਦੇ ਆ, ਮਿੱਟੀ ਉੱਧਰ ਉੱਧਰ ਹੋ ਕੇ ਉਹੀ ਰੇਹ ਕੰਮ ਕਰਦਾ। ਬਾਕੀ ਗੱਠੇ ਲਸਣ ਇਹ ਵੀ ਹੁਣ ਪਟਾਈ ਪਰ ਆਇਆ ਵਾ ਨੇੜੇ ਜੇ, ਹੋਰ ਆਪਾਂ ਨੇ 15 ਕੁ ਦਿਨ ਤੱਕ ਇਹ ਚੱਲ ਪੈਣੀਆਂ ਫਸਲਾਂ ਸਾਰੀਆਂ। ਆਹ ਦੇਖੋ ਨਿੰਬੂ ਨੂੰ ਬੂਟੇ, ਪਰ ਇਹ ਨਿੰਬੂ ਦਾ ਅਚਾਰ ਪੈਣੇ ਵਾਲਾ, ਦੂਆ ਨਿੰਬੂ ਰਸ ਦੇ ਕੰਮ ਘੱਟ ਆਉਂਦਾ ਇਹ। ਇਹ ਲੰਬਾਈ ਚੌੜਾਈ ਜ਼ਿਆਦਾ ਹੋ ਜਾਂਦੀ ਸੀ ਥੋੜ੍ਹੀ ਜਿਹੀ। ਗਲਗਲ ਵਾਲਾ ਕੰਮ ਵੀ ਨਹੀਂ ਹੈਗਾ, ਹੈਵੀ ਨਿੰਬੂ ਹੈ। ਦੇਖੋ ਕਣਕਾਂ ਸਾਰੀਆਂ ਹੀ ਰੰਗ ਬਦਲਦੀਆਂ ਜਾਂਦੀਆਂ। ਬਾਕੀ ਆ ਪੱਲੜ ਆਪਾਂ ਡੰਗਰਾਂ ਦੇ ਖੋਲ੍ਹ ਤੇ, ਧੋ ਤੇ ਚ ਬੱਚੇ ਦੇ ਸੁਕਾ ਤੇ, ਸਵੇਰੋਂ ਸੁਕਾ ਕੇ ਤੇ ਧੋ ਕੇ ਇੱਥੇ ਹੁਣ ਚੱਕ ਕੇ ਲਿਜਾਂਦੇ ਆ। ਬਾਕੀ ਮਰਾ ਕੇ ਲਿਆਓ ਥੋੜ੍ਹਾ ਇੱਧਰ ਕਣਕ ਕਿੰਨੀ ਕੁ ਗੇੜਾ ਤੇ ਕਰਦੇ ਆਪਾਂ ਵੀਡੀਓ ਨੂੰ ਬੰਦ। ਵੱਢਦੇ ਉਹਦੇ ਬਾਅਦ ਕੱਖ ਕੰਡਾ। ਇਹ ਵੀ ਆਪਾਂ ਲਾਈਆਂ ਮੈਂ ਕਰਮਾਂ ਚੱਲ ਪਈਆਂ ਵੈਸੇ। ਫਿਰ ਜੀ ਤੇ ਪਤਾ ਲੱਗਦਾ ਉਰੇ ਉੱਪਰ ਨਵੇਂ ਟੂਸੇ, ਇਹ ਟੂਸੇ ਪਹਿਲਾਂ ਵਿੱਚੇ ਨਿਕਲਿਆ ਇਹਨੂੰ ਪਾਣੀ 'ਚ ਖੜੀ ਖੜੀ ਨੂੰ। ਹੈਗੀਆਂ ਆਪਣੇ ਕੋਲ ਤਿੰਨ ਛਟੀਆਂ ਰੱਖੀਆਂ ਵੇ, ਜੇ ਸੁੱਕਦੇ ਦਿਖਿਆ ਤਾਂ ਉੱਥੇ ਕੰਮ ਆ ਜਾਣਗੀਆਂ। ਉਹ ਲਾਈਟ ਹਲੇ ਹੈਗੀ ਆ, ਬੱਲਬ ਬਲਦਾ। ਦੋ ਕੁ ਦਿਨ ਪਾਣੀ ਦੀ ਆਪਾਂ ਨੂੰ ਵੀ ਕਣਕ ਸਰੋਂ ਨੂੰ ਲਾਉਣਾ ਤਾਂ ਉਡੀਕ ਕੇ ਜਦ ਲਾਈਟ ਆਈ ਨਹੀਂ, ਜਾਂ ਕੰਮ ਨਿਬੜ ਜਾਂਦਾ ਫਿਰ ਲਾਈਟ ਬੱਲਬ ਵੀ ਕਦੇ ਬੁਝਦਾ ਦਿਖਿਆ ਨਹੀਂ ਹੈਗਾ, ਬਲਦਾ ਹੀ ਰਹਿੰਦਾ। ਆਹੋ, ਹੁਣ ਤਾਂ ਦਿਨ ਪਰ ਦਿਨ ਫਰਕ ਪੈਂਦਾ ਜਾਂਦਾ।
ਕਈ ਪਾਸੇ ਕਣਕਾਂ ਲੇਟ ਹੈ, ਸਾਡੇ ਜਿਹੜੀ ਬੀਜੀ ਵੀ ਹੈ ਜੀ 4 ਨਵੰਬਰ ਦੀ ਕਣਕ ਬੀਜ ਹੋਈ ਵੀ ਆ ਸਾਰੀ ਉਹ। ਹਾਂ ਦੇਖੋ ਹੁਣ ਇਹਨਾਂ ਬੱਲਾਂ 'ਚ ਕਿਆ ਨੁਕਸ ਹੈ, ਬਹੁਤ ਵਧੀਆ ਬੱਲ ਹੈ, ਝਾੜ ਵੀ ਪੂਰਾ ਲੱਗੂਗਾ। ਇਹ 869 ਕਣਕ ਹੈ ਜੀ। ਅੱਜ 22 ਤਰੀਕ ਹੈ, 20 ਦਿਨ ਦੇ ਵਿੱਚ ਵਿੱਚ ਮੇਰੇ ਹਿਸਾਬ ਨਾਲ ਵੱਢਣ ਜੋਗੀ ਹੋ ਜੂ ਇਹ। ਕਿਉਂ ਪਛਵਾ ਚੱਲਦੀ ਅੱਜ, ਮੈਨੂੰ ਪਛਵਾ ਵੀ ਘੱਟ ਲੱਗਦੀ ਚੱਲੀ ਵੀ, 5 ਵੱਜ ਗਏ, ਵੈਸੇ ਦੱਬ ਹੀ ਗਈ ਹੋਣੀ। ਪਛਵਾ ਬਹੁਤ ਕੰਮ ਦੀ ਚੱਲਦੀ। ਤਾਂ ਕਣਕ ਨੂੰ ਕੱਲ੍ਹ ਪਾਣੀ ਲੱਗਿਆ, ਇਹਦੀਆਂ ਵੀ ਤੱਗੀਆਂ ਗਿਰ ਗਈਆਂ। ਪਾਣੀ ਲਾਉਣ ਕਰਕੇ ਇੰਨੀ ਕਿ ਟੇਢੀ ਕਣਕ ਹੋਈ ਹੈ ਸਾਰੀ ਉਹ ਵਿੱਚ। ਬਾਕੀ ਚੂਹੇ ਨਾਲ ਬਹੁਤ ਨਾਸ ਮਾਰਿਆ ਵੀ, ਇੱਕ ਦੀ ਚੂਹਾ ਹੈਗਾ ਵਾਧੂ ਵੀ, ਦਵਾਈ ਵੀ ਰੱਖੀ ਵੀ ਬਹੁਤ, ਫੇਰ ਵੀ ਪਤਾ ਨਹੀਂ ਕਿੱਧਰ ਤੇ ਆ ਜਾਂਦਾ। ਬਰਸੀਨ ਵਾਲੇ ਖੇਤਾਂ ਵਿੱਚ ਤਾਂ ਅੰਤੇ ਕੋਈ ਨਹੀਂ, ਲਾ ਕਣਕ ਛੱਡੀ ਵੀ ਨਹੀਂ ਉਹਨੇ। 826 ਆ। ਇੱਥੇ ਤਾਂ ਡੌਲ ਲੁਕ ਗਈ ਵਿੱਚ ਆ, ਕਣਕ ਇੱਧਰ ਟੇਢੀ ਹੋ ਗਈ ਤੇ ਨਹੀਂ ਪਤਾ ਲੱਗਦਾ ਹੁਣ ਡੌਲ ਦਾ, ਐਂ ਕਰਕੇ ਪਤਾ ਲੱਗਦਾ ਥੱਲੇ ਡੌਲ। ਜਿੱਦਣ ਪਾਣੀ ਆਪਾਂ ਲਾਇਆ ਕਣਕ, ਹਵਾ ਉਦਣ ਵੀ ਬਹੁਤ ਚੱਲੀ ਹੈ, ਪਰ ਬਚਾਓ ਹੈ। ਦੇਖੋ ਰੰਗ ਕਣਕ ਦਾ, ਇਹ 826 ਹੋਵੇ ਜੀ। ਤਾਂ ਰੰਗ ਬਦਲਿਆ ਪੂਰਾ। ਆਹ ਆਪਣੇ ਵਾਲੀ ਆ 327। ਇਹਦੀ ਵੀ ਆਹ ਸਾਈਡਾਂ ਸਾਈਡਾਂ 'ਚ ਹੋਈ ਟੇਢੀ। ਚਲੋ ਟੇਢੀ ਦਾ ਕੋਈ ਚੱਕਰ ਨਹੀਂ ਹੈਗਾ, ਹੋ ਜਾਵੇ। ਜਿਹੜੀ ਜੜ ਤੇ ਦੁਬਾਰੇ ਫੁੱਟ ਆਉਂਦੀ ਨਾ, ਜਾਂ ਫਿਰ ਮਸ਼ੀਨ ਵੱਢਦੀ ਹੈ, ਫਿਰ ਵਿੱਚ ਹਰਿਆਈ ਦਿਖਾਉਂਦੀ ਹੈ, ਨਹੀਂ ਫਿਰ ਇਹ ਦਿਹਾੜੀ ਖੰਡ ਲਾਉਣੀ ਪੈਂਦੀ ਹੈ। ਜਿੱਕਣਾ ਹੁਣ ਇਹ ਜੜਾਂ ਹੈ ਉਰੇ, ਇੱਥੇ ਤੇ ਜੜਾਂ ਜਿੱਥੇ ਗਰੀਬ, ਇੱਥੇ ਦੁਬਾਰੇ ਫੁੱਟ ਆਉਣੀ ਹਰੀ। ਉਧਰ ਵੱਢਣ ਦਾ ਟਾਈਮ ਆ ਜਾਂਦਾ, ਉਧਰ ਉਹਨੂੰ ਬੱਲ ਨਿਕਲ ਆਉਂਦੀ 3 ਕੁ ਉਂਗਲ ਦੀ ਆ, ਫਿਰ ਉਹ ਖਰਾਬ ਕਰਦੀ ਹੈ। ਤੇ ਬਿੰਦਰ ਵੀ ਪਰਚੀ ਲੱਦਣ ਲੱਗਿਆ ਵਾ, ਲਾਸਟ ਪਰਚੀ ਆ ਉਹਦੀ ਗੰਨੇ ਦੀ। ਵੀ ਹੁਣ ਜਿਹੜਾ ਹੈਗਾ 150-200 ਉਹਨੇ ਪਾ ਲੈ ਜਾਣਾ ਸਾਰੇ। ਉਹ ਦੇਖੋ ਜੰਬ ਨੂੰ ਕੂਕਰ ਆਪਣੇ ਵਾਲੇ ਨੂੰ ਬਹੁਤ ਦੂਰ ਤੇ ਚਮਕਦਾ। ਤਾਂ ਇੱਕ ਝੁੰਡ ਬਣਿਆ ਵਾ ਦਰਖਤਾਂ ਦਾ, ਛਾਵਾਂ ਗੂੜ੍ਹੀ ਐਨ ਪੂਰੀ, ਗਰਮੀਆਂ 'ਚ ਨਜ਼ਾਰੇ ਵਾਲਾ ਕੰਮ। ਮੈਂ ਕਹਿੰਦਾ ਇਹ 12-13 ਦਰਖਤ ਹੈ ਉਰੇ ਤੇ, ਦੂਰ ਤੇ ਦੇਖਣ ਨੂੰ ਇੱਕ ਲੱਗਦਾ।
ਆਹ ਬੀਜ ਕੋਈ ਨਵਾਂ ਭਾਈ, ਆਪਾਂ ਨੇ ਪਹਿਲੇ ਵੀ ਤੁਹਾਨੂੰ ਦਿਖਾਇਆ ਤਾ। ਇਹ ਬੀਜ ਵੀ ਥੋੜਾ ਜਿਹਾ ਲੇਟ ਹੋਈ ਕਣਕ, 10 ਕੁ ਦਿਨ ਦਾ ਫਰਕ ਵੀ ਹੈ, ਉਨਾ ਕੁ ਰੰਗ 'ਚ ਵੀ ਫਰਕ ਹੈ। ਵੈਸੇ ਆ ਜਾਣ ਤਕਰੀਬਨ ਬਰਾਬਰ ਇਕੱਠੀਆਂ ਨੇ। ਚਲੋ ਠੀਕ ਹੈ ਜੀ, ਮਿਲਦੇ ਆ ਫਿਰ ਕਿਸੇ ਅਗਲੇ ਵਲੌਗ ਵਿੱਚ। ਸਾਰਿਆਂ ਨੂੰ ਭਾਈ ਸਤਿ ਸ੍ਰੀ ਅਕਾਲ। ਕਰਿਓ ਮਨਜ਼ੂਰ ਵੀ ਜਿਹੀ ਜਿਹੀ ਬਣੀ ਆ, ਟਾਈਮ ਆਪਣੇ ਕੋਲ ਥੋੜਾ ਜਿਹਾ ਘੱਟ ਦਾ ਵੀ, ਮਹਾ ਚਲੋ ਜਿੰਨੀ ਕੁ ਬਣਦੀ ਆ ਬਣਾ ਕੇ ਪਾਉਂਦੇ ਇੱਕ ਵਾਰ। ਸਤਿ ਸ੍ਰੀ ਅਕਾਲ ਭਾਈ ਸਾਰਿਆਂ ਨੂੰ।